ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੁਬਾਰਾ ਗੁਰਮੇਲ ਅੰਕਲ ਜੀ ਆਏ ਨੇ ਢਿੱਲੋਂ ਸਾਹਿਬ, ਜੋ ਕਿ ਪੰਜਾਬੀ ਸੱਭਿਆਚਾਰਿਕ ਅਤੇ ਲੋਕ ਹਿੱਤ ਗਾਣੇ ਗਾਉਂਦੇ ਨੇ। ਸੋ ਅੱਜ ਫੇਰ ਬੜਾ ਸੋਹਣਾ ਇੱਕ ਗੀਤ ਲੈ ਕੇ ਆਏ, ਤੁਸੀਂ ਸੁਣਿਓ ਫਿਰ ਧਿਆਨ ਨਾਲ ਸਾਰੇ।
ਹੋ ਛੇੜੀ ਨੇ ਨਾ ਦਰਦਾਂ ਨੂੰ, ਇਹ ਦਰਦ ਛੁਪਾਉਣੇ ਬੜੇ ਔਖੇ ਆ। ਹੋ ਇਸ਼ਕ ਮੁਸ਼ਕ ਕੀ ਉਹ ਲੋਕੀ ਜਾਣਨ, ਹਾਏ ਜਿਹੜੇ ਖੁਦ ਕਾਫਰ ਲੋਕ ਕਮੀਨੇ ਐ। ਹਾਏ ਦਿਲ ਦੀ ਲੱਗਿਆ ਉਹੀ ਜਾਣੇ, ਹਾਏ ਦੂਜਾ ਕੀ ਜਾਣੇ ਪੀੜ ਪਰਾਈ। ਓ ਬਾ ਮੌਲਾ ਤੈਨੂੰ ਭੁੱਲ ਮੈਂ ਜਾਵਾਂ ਤੇ ਲੋਕੀ ਆਖਣਗੇ ਮੈਨੂੰ ਸਦਾਈ। ਓ ਜੇ ਮੌਲਾ ਤੈਨੂੰ ਭੁੱਲ ਮੈਂ ਜਾਵਾਂ, ਹੈ ਲੋਕੀ ਆਖਣਗੇ ਮੈਨੂੰ ਸਦਾਈ। ਓ ਸਮੁੰਦਰ ਵਿੱਚ ਮਗਰਮੱਛ ਤਰਦਾ, ਜੇ ਇੰਡੀਆ ਤੇ ਪਾਕਿਸਤਾਨ ਐ ਦੋ ਹੋਣਾ ਸੀ, ਰੱਬ ਹੈ ਪੈਦਾ ਹੀ ਨਾ ਕਰਦਾ। ਹੋ ਪਾਣੀ ਪੀਤੇ ਤੋਂ ਸਾਵੇ, ਜੇ ਤੈਨੂੰ ਮੈਂ ਭੁੱਲ ਜਾਂ, ਰੱਬ ਨਾ ਕਬਰ ਨੂੰ ਥਾਂ ਦੇਵੇ। ਹੈ ਕੁਝ ਲੈਣ ਨਹੀਂ ਆਇਆ ਮੈਂ, ਹੈ ਨਾ ਮੇਰੇ ਕੋਲੇ ਕੁਝ ਹੈ, ਕੁਝ ਹੈ ਦੇਣ ਵੀ ਨਹੀਂ ਆਇਆ ਮੈਂ। ਹੈ ਮੈਨੂੰ ਤਾਂ ਪੁਰਖਾਂ ਦਾ, ਹੈ ਮੈਨੂੰ ਤਾਂ ਬਜ਼ੁਰਗਾਂ ਦਾ, ਹੈ ਇੱਕ ਬਚਪਨ ਹੀ ਲੈ ਆਇਆ ਏ। ਨਾ ਮੈਂ ਕੁਝ ਲੈ ਕੇ ਆਇਆ, ਹੈ ਨਾ ਕੁਝ ਲੈ ਕੇ ਜਾਣਾ ਏ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।